ਸਤਿ ਸ਼੍ਰੀ ਅਕਾਲ, ਸਕਾਈ ਨਿਊਜ਼ ਪੰਜਾਬ ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ ਕੁਦਰਤ ਦੀ ਕਰੋਪੀ ਦੇ ਨਾਲ ਜੁੜੀ ਹੋਈ ਹੈ। ਇੱਕ ਪਾਸੇ ਅਸਮਾਨ ਦੇ ਵਿੱਚੋਂ ਮੀਂਹ ਵਰ ਰਿਹਾ, ਜਿਸ ਨੇ ਆਮ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ, ਤੇ ਦੂਜੇ ਪਾਸੇ ਹੁਣ ਸੜਕਾਂ ਦੇ ਉੱਤੇ ਮੌਤ ਘੁੰਮ ਰਹੀ ਹੈ, ਤਾਂਡਵ ਘੁੰਮ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦੇਣਾ ਚਾਹੁੰਦੇ ਹਾਂ। ਇਹ ਮਹਾਰਾਸ਼ਟਰ ਦੀਆਂ ਤਸਵੀਰਾਂ ਨੇ, ਜਿੱਥੇ ਸੜਕਾਂ ਦੇ ਉੱਤੇ ਮੌਤ ਘੁੰਮ ਰਹੀ ਹੈ। ਇੱਕ ਮਗਰਮੱਛ ਸੜਕਾਂ ਦੇ ਉੱਤੇ ਆ ਗਿਆ ਤੇ ਗੱਡੀਆਂ ਦੇ ਵਿੱਚ ਬੈਠੇ ਲੋਕਾਂ ਦੇ ਵੱਲੋਂ ਇਹ ਵੀਡੀਓ ਬਣਾਇਆ ਗਿਆ ਤੇ ਸੋਸ਼ਲ ਮੀਡੀਆ ਦੇ ਉੱਤੇ ਹੁਣ ਇਹ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ। ਜਿਹੜੇ ਲੋਕਾਂ ਦੇ ਵੱਲੋਂ ਇਹ ਵੀਡੀਓ ਬਣਾਇਆ ਜਾ ਰਿਹਾ, ਉਹ ਆਪਣੀ ਭਾਸ਼ਾ ਦੇ ਵਿੱਚ ਗੱਲ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਹਾਏ ਰੱਬਾ, ਮੌਤ ਆ ਗਈ, ਤਾਂਡਵ ਆ ਗਿਆ। ਤੇ ਇੱਕ ਪਾਸੇ ਅਸਮਾਨ ਦੇ ਵਿੱਚੋਂ ਜਿਸ ਤਰ੍ਹਾਂ ਮੀਂਹ ਵਰ ਰਿਹਾ, ਲਗਾਤਾਰ ਮੂਲੇਧਾਰ ਬਰਸਾਤ ਹੋ ਰਹੀ ਹੈ, ਜਿਸ ਨੇ ਚਾਰੇ ਪਾਸੇ ਪਾਣੀ ਹੀ ਪਾਣੀ ਕਰ ਦਿੱਤਾ ਹੈ, ਤੇ ਦੂਜੇ ਪਾਸੇ ਹੁਣ ਪਾਣੀ ਦੇ ਵਿੱਚੋਂ ਕੀ ਨਿਕਲ ਰਿਹਾ? ਮੌਤ ਨਿਕਲ ਰਹੀ ਹੈ, ਜੋ ਤਸਵੀਰਾਂ ਬਿਆਨ ਕਰ ਰਹੀਆਂ ਨੇ। ਹਾਲਾਂਕਿ ਜੇ ਗੱਲ ਕੀਤੀ ਜਾਵੇ ਉੱਤਰ ਭਾਰਤ ਦੀ, ਤਾਂ ਉੱਤਰ ਭਾਰਤ ਦੇ ਵਿੱਚ ਅਜੇ ਠੇਠ ਦਾ ਮੀਂਹ ਨਹੀਂ ਪਿਆ, ਪਰੰਤੂ ਜੇ ਪੂਰਬੀ ਉੱਤਰ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਪੂਰਾ ਮੂਲੇਧਾਰ ਮੀਂਹ ਪੈ ਰਿਹਾ, ਪੂਰੀ ਬਾਰਿਸ਼ ਹੋ ਰਹੀ ਹੈ। ਚਾਹੇ ਦੇਸ਼ ਦੀ ਰਾਜਧਾਨੀ ਦਿੱਲੀ ਦੀ ਗੱਲ ਕੀਤੀ ਜਾਵੇ, ਉੱਤਰਾਖੰਡ ਦੀ ਗੱਲ ਕੀਤੀ ਜਾਵੇ, ਸਿੱਕਮ ਦੀ ਗੱਲ ਕੀਤੀ ਜਾਵੇ, ਅਰੁਣਾਚਲ ਪ੍ਰਦੇਸ਼ ਦੀ ਗੱਲ ਕੀਤੀ ਜਾਵੇ ਤੇ ਉਧਰ ਮਹਾਰਾਸ਼ਟਰ ਦੀ ਗੱਲ ਕੀਤੀ ਜਾਵੇ, ਤਾਂ ਮੂਲੇਧਾਰ ਬਾਰਿਸ਼ ਹੋ ਰਹੀ ਹੈ ਤੇ ਇਸ ਮੀਂਹ ਨੇ ਹਰ ਕਿਸੇ ਨੂੰ ਪਰੇਸ਼ਾਨ ਕਰ ਦਿੱਤਾ ਹੈ। ਆਮ ਜਨਜੀਵਨ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋ ਗਿਆ। ਹਾਲਾਂਕਿ ਮੌਨਸੂਨ ਪੌਣਾ ਦੀ ਅਜੇ ਐਂਟਰੀ ਹੋਈ ਹੈ, ਅਜੇ ਤਾਂ ਪਹਿਲੀ ਬਰਸਾਤ ਹੋ ਰਹੀ ਹੈ ਤੇ ਪਹਿਲੀ ਬਰਸਾਤ ਦੇ ਵਿੱਚ ਚਾਰੇ ਪਾਸੇ ਪਾਣੀ ਹੀ ਪਾਣੀ ਹੋ ਗਿਆ, ਜਨਜੀਵਨ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋ ਗਿਆ। ਬੀਤੇ ਦਿਨ ਦੀਆਂ ਜਿਹੜੀਆਂ ਤਸਵੀਰਾਂ ਸਨ ਉਹ ਦੇਸ਼ ਦੀ ਰਾਜਧਾਨੀ ਦਿੱਲੀ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸਨ, ਜਿੱਥੇ ਗੁਰੂ ਘਰ ਤੋਂ ਲੈ ਕੇ ਲਾਲ ਕਿਲਾ, ਬੱਸ ਸਟੈਂਡ, ਰੇਲਵੇ ਸਟੇਸ਼ਨ ਸਿਰਫ ਤੇ ਸਿਰਫ ਪਾਣੀ ਦੇ ਨਾਲ ਹੀ ਡੁੱਬਿਆ ਨਜ਼ਰ ਆਇਆ। ਕਈ ਮੋਟਰਸਾਈਕਲ ਕਈ ਗਲੀਆਂ ਦੇ ਵਿੱਚ ਖੜੇ ਸਨ ਜੇ ਜਿਨ੍ਹਾਂ ਦੇ ਉੱਤੋਂ ਦੀ ਪਾਣੀ ਹੀ ਫਿਰ ਗਿਆ, ਤੇ ਇਹ ਹੁਣ ਜਿਹੜਾ ਪਾਣੀ ਹੈ ਉਸ ਤੋਂ ਬਾਅਦ ਹੁਣ ਸੜਕਾਂ ਦੇ ਉੱਤੇ ਮੌਤ ਘੁੰਮ ਰਹੀ ਹੈ। ਤੇ ਜਿਹੜੀ ਮਹਾਰਾਸ਼ਟਰ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਇਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਹਰ ਕੋਈ ਪਰੇਸ਼ਾਨ ਹੋ ਰਿਹਾ। ਜਿਹੜੇ ਲੋਕ ਆਪਣੇ ਕੰਮਾਂ ਕਾਰਾਂ ਤੇ ਸਵੇਰੇ ਸ਼ਾਮ ਜਾਂਦੇ ਨੇ, ਇੱਕ ਪਾਸੇ ਤਾਂ ਉਹਨਾਂ ਨੂੰ ਮੀਂਹ ਨੇ, ਮੂਲੇਧਾਰ ਬਾਰਿਸ਼ ਨੇ ਪਰੇਸ਼ਾਨ ਕੀਤਾ ਹੋਇਆ, ਤੇ ਦੂਜੇ ਪਾਸੇ ਹੁਣ ਜਿਹੜੀ ਸੜਕਾਂ ਤੇ ਘੁੰਮ ਰਹੀ ਮੌਤ ਹੈ ਉਸ ਤੋਂ ਵੀ ਹੁਣ ਉਹ ਡਰਨ ਲੱਗੇ ਨੇ, ਕਿਉਂਕਿ ਆਤੰਕ ਹੈ, ਕਿਉਂਕਿ ਜੰਗਲੀ ਜਾਨਵਰ ਨੇ, ਇਹਨਾਂ ਦਾ ਕੁਝ ਨਹੀਂ ਪਤਾ ਕਦੋਂ ਕਿਸ ਦੇ ਉੱਤੇ ਹਮਲਾ ਕਰ ਦੇਣ, ਤੇ ਫਿਰ ਜੇ ਇਹ ਖਾਂਦੇ ਨੇ ਤਾਂ ਮਾਸ ਹੀ ਖਾਂਦੇ ਨੇ ਤੇ ਬੰਦਾ ਪੂਰੇ ਦਾ ਪੂਰਾ ਨਿਗਲਿਆ ਜਾਂਦਾ ਹੈ। ਤੇ ਹੁਣ ਇਹਨਾਂ ਨੂੰ ਲੈ ਕੇ ਪ੍ਰਸ਼ਾਸਨ ਕੀ ਕੁਝ ਕਰ ਰਿਹਾ, ਇਹ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਪ੍ਰਸ਼ਾਸਨ ਦੀ ਨੀਂਦ ਵੀ ਉੱਡ ਗਈ ਹੈ ਕਿ ਜਦੋਂ ਸੜਕਾਂ ਦੇ ਉੱਤੇ ਮੌਤ ਹੀ ਘੁੰਮਣੀ ਸ਼ੁਰੂ ਹੋ ਗਈ ਤਾਂ ਆਮ ਲੋਕ ਹੁਣ ਜਾਣ ਤਾਂ ਕਿੱਥੇ ਜਾਣ, ਘਰਾਂ ਦੇ ਵਿੱਚ ਰਹਿਣ ਲਈ ਹੁਣ ਮਜਬੂਰ ਹੋ ਗਏ ਨੇ ਲੋਕ। ਇੱਕ ਪਾਸੇ ਤਾਂ ਕੁਦਰਤ ਦੀ ਕਰੋਪੀ ਹੈ ਤੇ ਦੂਜੇ ਪਾਸੇ ਸੜਕਾਂ ਤੇ ਇਹ ਮੌਤ ਘੁੰਮ ਰਹੀ ਹੈ।